ਨੌ ਨਾਥ ਕਹਿੰਦੇ ਵੀ ਸਾਨੂੰ ਸੱਚਖੰਡ ਦੀ ਪ੍ਰਾਪਤੀ ਕਰਾਓ। ਤੇ ਨਾਥਾਂ ਦੇ ਗੁਰੂ ਨੇ ਆਖਿਆ, ਮੈਂ ਪ੍ਰਾਪਤੀ ਨਹੀਂ ਕਰਵਾ ਸਕਦਾ, ਕਲਯੁਗ ਦੇ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਉਣਾ, ਉਸ ਵੇਲੇ ਜਦੋਂ ਉਹ ਨਾਮ ਦਾ ਉਪਦੇਸ਼ ਦੇਣਗੇ ਨਾ, ਉਦੋਂ ਸੱਚਖੰਡ ਦੀ ਪ੍ਰਾਪਤੀ ਹੈ। ਅਸੀਂ ਉਸ ਗੁਰੂ ਨਾਨਕ ਦੇਵ ਮਹਾਰਾਜ ਨੂੰ ਮਿਲਣਾ ਚਾਹੁੰਦੇ। ਇਹ ਨੌ ਨਾਥਾਂ ਨੇ ਉਸ ਵੇਲੇ ਬਚਨ ਆਖਿਆ ਤੇ ਗੁਰੂਦੇਵ ਨੇ ਫਿਰ ਉਪਦੇਸ਼ ਦਿੱਤਾ। ਕਹਿਣ ਲੱਗੇ, ਆ ਪੋਥੀ ਸਾਹਿਬ ਹੈ ਸਾਡੇ ਕੋਲ, ਇਹ ਤੁਸੀਂ ਰੱਖ ਲਓ ਆਪਣੇ ਕੋਲ। ਨੌ ਨਾਥਾਂ ਨੂੰ ਹੁਕਮ ਹੋ ਗਿਆ, ਇਹ ਪੋਥੀ ਰੱਖ ਲਓ, ਐਸੇ ਜਗ੍ਹਾ ਤੇ ਬੈਠ ਜਾਓ, ਤੁਹਾਡੀ ਮਰਜ਼ੀ ਹੋਵੇਗੀ ਤੁਸੀਂ ਪ੍ਰਗਟ ਹੋ ਜਾਇਆ ਕਰੋਗੇ, ਮਰਜ਼ੀ ਹੋਵੇਗੀ ਤੇ ਗੁਪਤ ਹੋ ਜਾਇਆ ਕਰੋਗੇ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਣਗੇ, ਦਸਵੇਂ ਰੂਪ ਦੇ ਵਿੱਚ ਆਪੇ ਹੀ ਆ ਜਾਣਗੇ, ਉਦੋਂ ਤੁਸੀਂ ਉਹਨਾਂ ਨੂੰ ਮਿਲੋਗੇ ਤੇ ਉਹ ਤੁਹਾਨੂੰ ਉਪਦੇਸ਼ ਦੇ ਕੇ ਤੁਹਾਡਾ ਭਲਾ ਹੀ ਕਰ ਦੇਣਗੇ। ਨੌ ਨਾਥਾਂ ਨੇ ਬੇਨਤੀ ਕੀਤੀ, ਗੁਰੂ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਣਗੇ, ਸਾਨੂੰ ਕਿਵੇਂ ਪਤਾ ਲੱਗੇਗਾ ਕਿ ਮਹਾਰਾਜ ਆ ਗਏ ਨੇ? ਤੇ ਉਸ ਵੇਲੇ ਗੁਰੂਦੇਵ ਨੇ, ਨਾਥਾਂ ਦੇ ਗੁਰੂ ਨੇ ਆਖਿਆ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਤੇ ਚਰਨ ਪਾਉਣਗੇ, ਉਦੋਂ ਆਪਣੇ ਆਪ ਹੀ ਤੁਸੀਂ ਪ੍ਰਗਟ ਹੋ ਜਾਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਜਾਇਓ, ਸਾਨੂੰ ਪਤਾ ਕਿਵੇਂ ਲੱਗੇ ਵੀ ਇਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ? ਉਹਨਾਂ ਨਾਥਾਂ ਨੇ ਫਿਰ ਸਵਾਲ ਕੀਤਾ ਤੇ ਨਾਥਾਂ ਦੇ ਗੁਰੂ ਨੇ ਆਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਿਸ਼ਾਨੀ ਇਹ ਹੈ ਵੀ ਉਹ ਤੁਹਾਡੇ ਕੋਲੋਂ ਮੰਗ ਕੇ ਆ ਪੋਥੀ ਲੈਣਗੇ, ਜਦੋਂ ਮੰਗਣਗੇ ਉਦੋਂ ਦਿਓ ਤੇ ਤੁਹਾਨੂੰ ਪਤਾ ਲੱਗੇਗਾ ਵੀ ਇਹ ਗੁਰੂ ਨੇ। ਕਹਿਣ ਲੱਗੇ, ਜੀ ਠੀਕ ਹੈ। ਕਈ ਯੁੱਗ ਐਸੇ ਤਰ੍ਹਾਂ ਤਪ ਕਰਦਿਆਂ ਹੀ ਲੰਘ ਗਏ, ਕਦੇ ਗੁਪਤ ਹੋ ਜਾਂਦੇ, ਕਦੇ ਪ੍ਰਗਟ ਹੋ ਜਾਂਦੇ, ਦਸਵੇਂ ਦਵਾਰ ਵਿੱਚ ਸਵਾਸ ਚੜ੍ਹਾ ਕੇ ਬੈਠੇ ਹੀ ਰਹੇ, ਬੈਠੇ ਹੀ ਰਹੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਹਜੂਰ ਸਾਹਿਬ ਦੀ ਧਰਤੀ ਤੇ ਚਰਨ ਪਾਏ। ਜਦੋਂ ਮਹਾਰਾਜ ਨੇ ਚਰਨ ਪਾਏ ਤੇ ਉਹ ਨੌ ਨਾਥ ਪ੍ਰਗਟ ਹੋਏ। ਉਸ ਵੇਲੇ ਗੁਰੂ ਪਾਤਸ਼ਾਹ ਨੂੰ ਭਾਲ ਕੇ ਤੇ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਜਦੋਂ ਮੱਥਾ ਟੇਕਿਆ ਨਾ ਨੌ ਨਾਥਾਂ ਨੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਈ ਸਾਡੀ ਇੱਕ ਅਮਾਨਤ ਹੈ ਤੁਹਾਡੇ ਕੋਲ, ਲਿਆਓ ਸਾਡੀ ਅਮਾਨਤ ਦੇ ਦਿਓ। ਅਮਾਨਤ ਕੀ ਹੈ? ਉਹ ਪੋਥੀ ਸਾਹਿਬ ਸੀ ਜਿਹੜੀ ਕੋਲ ਰੱਖੀ ਹੋਈ। ਮਹਾਰਾਜ ਨੂੰ ਉਹ ਪੋਥੀ ਭੇਟ ਕੀਤੀ। ਉਹਦਾ ਉਲੱਥਾ ਜਿਹੜਾ ਹੈ ਉਹ ਸਰਬਲੋਹ ਗ੍ਰੰਥ ਵਿੱਚ, ਜਿਹੜਾ ਸਰਬਲੋਹ ਨਾਮ ਦਾ ਗ੍ਰੰਥ ਹੈ ਨਾ, ਉਹਦੇ ਵਿੱਚ ਉਹਦਾ ਉਤਾਰਾ ਕੀਤਾ ਉਸ ਪੋਥੀ ਦਾ ਜਿਹੜੀ ਨੌ ਨਾਥਾਂ ਨੇ ਦਿੱਤੀ ਹੈ। ਉਹਨਾਂ ਨੌ ਨਾਥਾਂ ਦੇ ਨਾਮ ਤੋਂ ਪੈ ਗਿਆ ਨਾਮ ਨੌ ਦੇੜ, ਜਿਹਨੂੰ ਅੱਜ ਆਪਾਂ ਨੰਦੇੜ ਕਹਿ ਦਿੰਦੇ ਨਾ।
ਬੋਲੇ ਸੋ ਨਿਹਾਲ।
ਇਹ ਨੌ ਨਾਥਾਂ ਦੇ ਉੱਥੇ ਵਸਣ ਕਰਕੇ, ਰਹਿਣ ਕਰਕੇ ਔਰ ਗੁਰੂ ਪਾਤਸ਼ਾਹ ਜੀ ਦਾ ਇੰਤਜ਼ਾਰ ਕਰਨ ਕਰਕੇ, ਫਿਰ ਗੁਰੂ ਮਹਾਰਾਜ ਨੂੰ ਮਿਲਣ ਕਰਕੇ ਉਹਨਾਂ ਦੇ ਉੱਪਰ ਬਖਸ਼ਿਸ਼ਾਂ ਹੋਈਆਂ। ਸਤਿਗੁਰਾਂ ਨੇ ਉਪਦੇਸ਼ ਦਿੱਤਾ ਅਤੇ ਫਿਰ ਉਹਨਾਂ ਦਾ ਭਲਾ ਹੋ ਗਿਆ, ਉਹ ਸਰੀਰ ਸਫਲਾ ਕਰਕੇ ਸੱਚਖੰਡ ਦੀ ਪ੍ਰਾਪਤੀ ਵਾਲੇ ਬਣੇ। ਉਹਨੇ ਨੌ ਨਾਥਾਂ ਕਰਕੇ ਨੌ ਦੇੜ, ਨੌ ਦੇੜ ਤੋਂ ਫਿਰ ਹੌਲੀ ਹੌਲੀ ਨੰਦੇੜ ਨਾਮ ਜਿਹੜਾ ਹੈ ਉਹ ਪ੍ਰਸਿੱਧ ਹੋਇਆ, ਸ਼ਹਿਰ ਦਾ ਨਾਮ ਹੀ ਇਸ ਤਰ੍ਹਾਂ ਦਾ ਬਣ ਗਿਆ। ਇਹ ਗ੍ਰੰਥਕਾਰਾਂ ਨੇ ਗ੍ਰੰਥ ਵਿੱਚ ਇਹ ਬਚਨ ਲਿਖੇ ਹੋਏ।
ਵੈਸੇ ਤੇ ਨੰਦੇੜ ਸ਼ਹਿਰ ਦੇ ਕਈਆਂ ਨੇ ਵੱਖਰੇ ਵੱਖਰੇ ਨਾਮ ਜਿਹੜੇ ਨੂੰ ਕਹਾਣੀਆਂ ਦੇ ਨਾਲ ਜੋੜ ਕੇ ਦੱਸੇ ਵੀ ਇਸ ਤਰ੍ਹਾਂ ਇਹ ਤਾਂ ਨੰਦੇੜ ਸ਼ਹਿਰ ਬਣਿਆ, ਪਰ ਅਸਲੀ ਕਹਾਣੀ ਦਾ ਜ਼ਿਕਰ ਕੁਝ ਇਸ ਤਰ੍ਹਾਂ ਗ੍ਰੰਥਕਾਰਾਂ ਨੇ ਲਿਖਿਆ ਹੈ। ਐਸੇ ਗੁਰੂ ਦਾ ਉਪਦੇਸ਼ ਲੈਣ ਵਾਸਤੇ ਉਹ ਨੌ ਨਾਥ ਕਈ ਯੁੱਗ ਉੱਥੇ ਬੈਠ ਕੇ ਇੰਤਜ਼ਾਰ ਹੀ ਕਰਦੇ ਰਹੇ, ਸਤਿਗੁਰੂ ਤੁਸੀਂ ਆ ਕੇ ਸਾਨੂੰ ਉਪਦੇਸ਼ ਦੇ ਕੇ ਸਾਡਾ ਭਲਾ ਕਰੋ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਗੁਰੂ ਪਾਤਸ਼ਾਹ ਆ ਗਏ, ਲੋਕਾਂ ਮਨ ਉਪਜੈ ਚਾਓ, ਫਿਰ ਉਹਨਾਂ ਦੇ ਮਨ ਵਿੱਚ ਚਾਅ ਪੈਦਾ ਹੋਇਆ, ਬੜੇ ਖੁਸ਼ ਹੋਏ, ਜਿਨ੍ਹਾਂ ਦੀ ਉਡੀਕ ਕਰਦੇ ਪਏ ਉਹ ਸਤਿਗੁਰੂ ਹੁਣ ਆਏ ਨੇ, ਚਲੋ ਜਾ ਕੇ ਉਹਨਾਂ ਦਾ ਦੀਦਾਰਾ ਕਰੀਏ। ਇਸ ਤਰ੍ਹਾਂ ਫਿਰ ਦਰਸ਼ਨ ਕਰਕੇ ਉਹਨਾਂ ਨੇ ਮਹਾਰਾਜ ਜੀਆਂ ਦੇ ਆਪਣੇ ਆਪ ਨੂੰ ਸਫਲਾ ਕੀਤਾ।
ਤੁਹਾਨੂੰ ਵੀਡੀਓ ਕਿਵੇਂ ਲੱਗੀ? ਤੁਸੀਂ ਵੀ ਵੀਡੀਓ ਨੂੰ ਜਿਹੜਾ ਬਾਈ ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਜਿਹੜੀ ਸਪੋਰਟ ਵੀ ਕਰਿਓ, ਤਾਂ ਕਿ ਵੀ ਇਦਾਂ ਦੀਆਂ ਚੰਗੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਜਿਹੜਾ ਪਹੁੰਚੀਏ। ਤੇ ਤੁਹਾਨੂੰ ਪਤਾ ਨਹੀਂ ਸੋਸ਼ਲ ਮੀਡੀਆ ਦੇ ਉੱਪਰ ਕੀ ਕੁਝ ਚੱਲਦਾ, ਪਰ ਚੰਗੇ ਪੇਜ, ਚੰਗੇ ਚੈਨਲਾਂ ਨੂੰ ਤੁਸੀਂ ਸਪੋਰਟ ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਦਾ।